ਹਾਂਜੀ, ਗੁੱਡ ਮਾਰਨਿੰਗ ਐਵਰੀਵਨ। ਸੋ ਸਾਡਾ ਅੱਜ ਦਾ ਬ੍ਰੇਕਫਾਸਟ ਇਹ ਆ, ਆਜੋ ਤੁਸੀਂ ਵੀ ਖਾ ਲਓ। ਗਾਇਸ, 12 ਵੱਜਣ ਵਾਲੇ ਨੇ। ਸੋ ਚਾਹ ਧਰੀ ਹੋਈ ਆ ਮੰਮਾ ਔਰ ਨਾਨਮਾ ਲਈ। ਗੈਸ ਥੋੜਾ ਤੇਜ਼ ਕਰਨੇ ਆ। ਪਾਣੀ ਉਬਲ ਉਬਲ ਪਾਗਲ ਹੋਇਆ। ਚੀਨੀ ਪੱਤੀ ਹੁਣ ਅਸੀਂ ਪਾਵਾਂਗੇ। ਓਕੇ ਗਾਇਸ, ਸੋ ਗਾਇਸ, ਪੱਤੀ ਠੋਕ ਕੇ, ਓਹੋ, ਸਿਸਟਮ ਹੋ ਗਿਆ ਇਹ ਤੋ। ਚੀਨੀ ਪਾ ਦਿੰਦੇ ਆ ਫਟਾਫਟ। ਮਿੱਠਾ ਪੱਤੀ ਤੇਜ਼ ਹੀ ਰੱਖਣੀ ਆ ਚਾਹ 'ਚ। ਓਕੇ ਗਾਇਸ, ਹੈਂ, ਉਹ ਬਸ ਮਾਣ ਜੇ ਨਹੀਂ ਕਰੀਦਾ। ਸੋ ਗਾਇਸ, ਹੁਣ ਆਪਾਂ ਦੁੱਧ ਪਾਵਾਂਗੇ। ਗਾਇਸ, ਮੈਂ ਤੁਹਾਨੂੰ ਦੱਸਦਾ, ਮੈਨੂੰ ਦੁੱਧ ਏਦਾਂ ਪਾਣਾ ਨਹੀਂ ਆਉਂਦਾ, ਮਲਾਈ ਉੱਤੇ ਹੁੰਦੀ ਆ ਤਾਂ ਆ ਲੈ। ਫਿਲਹਾਲ ਦੁੱਧ ਇਹ ਵੀ ਪਿਆ ਹੋਇਆ, ਲੇਕਿਨ ਅਸੀਂ ਇਹ ਵਾਲਾ ਪਾਵਾਂਗੇ। ਵੀ ਮੇਰੇ ਵਲੌਗ ਦੇਖ ਰਹੇ ਹੈ।
ਸੋਹਣਾ ਲੱਗਦਾ ਨਾ, ਵਧੀਆ ਲੱਗਦਾ ਤੇਰਾ ਬਣਾਇਆ।
ਵਧੀਆ ਲੱਗਦਾ ਹੈ? ਕਹਿ ਦੋ ਫਿਰ ਨਾਨਮਾ ਸਾਰਿਆਂ ਨੂੰ, ਕਹਿ ਸਬਸਕ੍ਰਾਈਬ ਕਰਿਓ ਸਾਰੇ ਜਾਣੇ। ਕਹਿ ਦੋ।
ਕੀ ਆਖਾਂ?
ਸਬਸਕ੍ਰਾਈਬ। ਇੱਧਰ ਆ ਦੀਦੀ ਕੱਪੜੇ ਧੋਂਦੀ ਏ। ਹਾਂ, ਕੋਈ ਨਾ, ਕੋਈ ਨਾ। ਹਾਂਜੀ, ਹਾਂਜੀ, ਸੁਣਨ ਦਿਆ ਮੈਂ ਨਹੀਂ ਤੇ ਕਹਿੰਦੇ।
ਉੱਪਰੋਂ ਅੰਦਰ ਬਣਾ ਕੇ ਨਾ ਸਾਰੀ।
ਗਾਇਸ, ਸਾਡਾ ਕੰਮ ਕਾਰ ਸਾਰਾ ਹੋ ਚੁੱਕਿਆ ਹੈ। ਮਸ਼ੀਨ ਲਾਈ ਹੋਈ ਹੈ ਇਹਨੇ। ਹੈਲੋ ਤੇ ਕਰ ਦੇ ਵਲੌਗ 'ਚ। ਹੈਲੋ। ਸੋ ਗਾਇਸ, ਤੁਹਾਨੂੰ ਦੱਸ ਦਈਏ, ਇਹ ਮੇਥੀ ਪਈ, ਸ਼ਾਮੀਂ ਇਹੀ ਬਣਾਣੀ ਹੈ ਅਸੀਂ। ਔਰ ਤੁਹਾਨੂੰ ਦੱਸ ਸਾਫ਼ ਕਰਨੀ ਔਖੀ ਲੱਗਦੀ ਹੈ, ਹਨਾ ਮਮਾ? ਇਹ ਚਾਹ ਸਾਡੀ ਆ, ਹੈਂ, ਕਿਆ ਕਹਿਣੇ, ਚਾਹ ਦੇ ਉਬਾਲੇ ਆਂਦੇ।
A few moments later.
ਹਾਂਜੀ ਗਾਇਸ, ਮੈਂ ਅੱਜ ਵਲੌਗ ਬਿਲਕੁਲ ਹੀ ਸ਼ੂਟ ਢੰਗ ਨਾਲ ਨਹੀਂ ਕਰ ਪਾਈ, ਕਿਉਂਕਿ ਗਾਇਸ ਉਹਦੇ ਪਿੱਛੇ ਇੱਕ ਥੋੜਾ ਜਿਹਾ ਰੀਜ਼ਨ ਸੀ, ਕਿਉਂਕਿ ਥੋੜਾ ਤਬੀਅਤ ਵਗੈਰਾ ਸੈੱਟ ਨਹੀਂ ਸੀ, ਇਸ ਲਈ ਅੱਜ ਮੇਰਾ ਵਲੌਗ ਨਹੀਂ ਬਣ ਪਾਇਆ। ਸੋ ਆਪਾਂ ਹੁਣ ਥੋੜਾ ਗੱਲਾਂ ਬਾਤਾਂ ਹੀ ਕਰਾਂਗੇ। ਓਕੇ ਗਾਇਸ, ਬਣੇ ਰਹੋ ਤੁਸੀਂ ਮੇਰੇ ਵਲੌਗ 'ਚ। ਓਕੇ, ਮਰਜ਼ੀ ਵੀ ਸਾਡੀ ਤੇ।
ਰੀਤ ਭਾਬੀ ਦੀ ਡਿਸਕਸ।
ਘਰੇ ਜਾ ਕੇ ਸੋ, ਚਲੋ। ਇੱਥੇ ਕਿਉਂ ਖੜਿਆ ਹੈ? ਘਰ ਜਾ ਕੇ ਸੋ। ਕਿੱਡਾ ਕੋਲ ਕੰਬਰ ਛਿੜਿਆ ਤੈਨੂੰ। ਹੈਲੋ ਕਰ ਵਲੌਗ ਚ।
ਚਲੋ। ਚੌੜਾ ਹੋਇਆ ਹੋਇਆ।
ਕਿਵੇਂ?
ਹੈਲੋ।
ਕਿਆ ਕਿਵੇਂ ਸਾਰੇ?
ਨਾ ਨਾ, ਇੰਨਾ ਨਹੀਂ।
ਰੁਕ ਜਾ, ਕਿੰਨਾ ਗਾਹ ਪਾ ਲਿਆ ਇੱਕ ਵਾਰ ਚ ਹੀ। ਕਹਿ ਪਾਗਲ ਜਿਹਾ। ਕਹਿੰਦਾ ਮੈਂ ਨਹੀਂ ਕਹਿਣਾ।
ਇੱਧਰ ਕੀ ਨਾਲ ਹੈ?
ਐਵੇਂ ਇਹਨਾਂ ਨੂੰ ਜ਼ਿਆਦਾ ਸ਼ਰਮਾ ਚੜਦੀ।
ਕਰਮਨ ਕੀ ਕਰੇ ਹੈ? ਕਰਮਨ ਨੂੰ ਸ਼ਰਮ ਆਉਂਦੀ ਵਾ, ਸ਼ੁਕਰ।
ਫਿਲਹਾਲ ਗਾਇਸ 6 ਵਜਣ ਵਾਲੇ ਨੇ।
ਕਰਮਨ ਹੀ ਵੇਖਦਾ ਨਹੀਂ ਤੇ ਮੈਂ ਕਿਹਾ ਕਰਮਨ ਹੀ ਵੇਖਦਾ ਸਾਨੂੰ ਉਹਦੇ ਵਿੱਚ।
ਹੈਂ?
ਹੈਲੋ। ਹਾਂਜੀ।
ਉਹ ਮੈਂ ਵੇਲੋ ਟੀ-ਸ਼ਰਟ ਜਦ ਤਾਂ ਤੁਸੀਂ ਕੋਟਾ ਕੂਟਾ ਚੜੇ ਆ।
ਠੰਡ ਲੱਗਦੀ ਹੈ, ਮੈਂ ਵੀ ਟੀ-ਸ਼ਰਟ ਹੀ ਖੋਲੀ ਹੋਈ ਆ।
ਚਲੋ, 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 ਚਲੋ।
ਆਜੋ, ਆਜੋ, ਆਜੋ।
ਹੈਲੋ। ਚਲੋ ਆਪਾਂ ਚੱਲਦੇ ਆਂ। ਹਾਂਜੀ।
ਆ ਜਾ ਜੀ। ਉਹਦੀ ਆਏ। ਆ ਮੇਰਾ ਬੈਗ ਕੱਢਿਆ ਨਹੀਂ।
ਹੈਲੋ। ਹੈਲੋ ਕਰ ਮਾਨ ਵਲੌਗ ਚ।
ਕੀ ਪਾਇਆ ਇਹਦੇ ਵਿੱਚ? ਟੈਬ ਲਾ ਕੇ ਗਿਆ ਸੀ ਉਹ?
ਹਾਂ, ਲੈ ਗਿਆ ਸੀ।
ਕੌਣ?
ਉਹ ਲੈ ਕੇ ਆਇਆ।
ਮੈਨੂੰ ਵਾਲਾ ਅਰਮਾਨ ਨੇ ਦਿੱਤੇ।
ਸ਼ੁਕਰੀਆ। ਗਾਣੇ ਨਾ ਚਲਾਇਆ ਕਰੋ, ਕਾਪੀਰਾਈਟ ਆ ਜਾਂਦਾ ਹੈ। ਕੀ ਕਰਾ ਲਾ?
ਕੈਪ ਕੱਟ ਲਾ ਲਾ ਤੂੰ।
ਕੈਪ ਕੱਟ ਹੈਗਾ ਫੋਨ 'ਚ।
ਨਾਲੇ ਦੀ ਹੈ ਨਾ।
ਕਹਿ ਦੇ ਕਿ ਮਾਨ, ਇੱਕ ਵਾਰ ਕਹਿ ਦੇ ਕਿ ਸਬਸਕ੍ਰਾਈਬ।
ਗੱਲ ਬਣ ਜਾਂਦੀ ਆ।
ਕਹੀਂ ਤੂੰ ਹੀਰੋ ਬੰਦਾ, ਤੂੰ ਵਧੀਆ ਲੱਗਦਾ ਕਹਿੰਦਾ ਹੋਇਆ। ਜਲਦੀ ਕਹਿ, ਜਲਦੀ। ਗਾਇਸ, ਇਹਨੂੰ ਇਗਨੋਰ ਕਰੋ। ਨਾਨਾ, क्या बना रहे हो? ਸੋ ਗਾਇਸ, ਇੱਧਰ ਗੋਭੀ ਬਣ ਰਹੀ ਆ। ਦਿਲ ਕੀਤਾ ਇੱਧਰੋਂ ਮੰਗ ਕੇ ਲੈ ਜਾਵਾਂਗੇ।
ਇਹਨੂੰ ਕਹਿੰਦੇ
ਨਾ, ਮੇਰੇ ਨਾਲ ਆਇਆ। ਉਹ ਫੋਨ ਲਿੱਤਾ ਮੈਨੂੰ।
ਨਵਾਂ। ਗਾਇਸ, देखो। ओ, ये तो गिर गया। मान है ये, मान ये आपका?
ਇਹ ਤੇ ਲਿੱਤਾ ਸੀ ਬੜੇ ਚਿਰ ਪਹਿਲਾਂ।
ਥੰਬਨੇਲ ਲਾਈਏ, ਥੰਬਨੇਲ ਲਗਾਵਾਂ। ਕਿੱਥੇ ਹਟ, ਇੱਥੇ ਹਟ।
ਲੈ।
ਚੱਲ ਬਸ। ਮਾਨ, ਤੇਰੀਆਂ ਕਿਤਾਬਾਂ ਇੰਨੀਆਂ, ਉਹਨੂੰ ਕਦੇ ਚੁੱਕ ਵੀ ਲਿਆ ਕਰ। ਗਾਇਸ, ਆਪਾਂ ਥੱਲੇ ਚੱਲਦੇ ਆਂ। ਓਕੇ।
ਗਾਇਸ, ਇੱਥੇ ਸਟੱਡੀ ਹੋ ਰਹੀ ਆ। ਕਰਮਨ, ਤੂੰ ਵੀ ਪੜ੍ਹ ਲਿਆ ਕਰ ਕਦੇ, ਤੂੰ ਪੜ੍ਹਦਾ ਲਿਖਦਾ ਹੀ ਨਹੀਂ ਆ, ਗਵਾਰ ਜਾਂ ਸਕੂਲੋਂ ਛਿੱਤਰ ਖਾ ਖਾ ਆਉਂਦਾ।
ਆ ਵੇਖ, ਆ ਵੇ, ਪੜਨ ਦਾ ਸੀ ਮੈਂ ਇੱਥੇ ਇੱਥੇ।
ਹੁਣ ਬਸ ਕਾਪੀ ਆਈ, ਚੁੱਕੀ ਕਿਉਂ ਨਹੀਂ ਜਾਂਦੀ ਮੇਰੇ ਤੋਂ? ਮੇਰੇ ਤੋਂ ਚੁੱਕੀ ਕਿਉਂ ਨਹੀਂ ਜਾਂਦੀ?
ਹੈ?
ਆ ਲੈ।
ਪੜਨ ਦਾ ਸੀ ਮੈਂ 5 ਵਜੇ ਤੋਂ 5:30 ਵਜੇ ਤੱਕ ਪੜਿਆ ਮੈਂ।
ਨਹੀਂ, ਤੇਰੀ ਕਾਪੀ ਕਿਉਂ ਨਹੀਂ ਚੱਕੀ ਜਾਂਦੀ?
ਲੈ ਆ ਵੇ ਚੱਕੀ, ਆ ਵੇ ਚੱਕ ਕੇ ਮੈਂ ਰੱਖ ਆ ਲੈ ਚੱਕ ਕੇ ਰੱਖਤੀ ਏ।
ਅੰਨੀ ਦਿਆ, ਪੜ੍ਹ ਤੇ ਲਿਆ ਕਰ ਫਿਰ ਜੇ ਚੁੱਕੀ ਜਾਂਦੀ। ਮੈਂ ਕਹਿੰਦਾ ਤੂੰ
ਹਾਂਜੀ।
ਮੈਂ ਆਪਣੇ ਘਰ ਜਾਨੀ ਆ।
ਆਓ।
ਓਕੇ ਗਾਇਸ, ਬਣੇ ਰਹੋ ਮੇਰੇ ਵਲੌਗ 'ਚ। ये कब किया? ये कलाकारी कब की? ये बल्ब वाली। ਹੈਲੋ ਗਾਇਸ, ਟਾਈਮ ਹੋ ਗਿਆ ਹੈ, ਸ਼ਾਮ ਦੇ ਵੱਜ ਗਏ ਨੇ 6:30 ਹੋ ਚੁੱਕੇ ਨੇ।
6:30।
ਸੋ ਮੈਂ ਹੁਣ ਆਪਣਾ ਵਲੌਗ ਨਹੀਂ ਬਣ ਸਕਿਆ ਵਲੌਗ। ਮੈਂ ਕਿਹਾ ਹੋਇਆ ਕਿ ਮੇਰਾ ਰੋਜ਼ ਦਾ ਵਲੌਗ ਆਇਆ ਕਰੂਗਾ ਔਰ ਮੈਂ ਰੋਜ਼ ਦਾ ਵਲੌਗ ਅਪਲੋਡ ਕਰਿਆ ਕਰੂੰਗੀ। ਗਾਇਸ, ਤੁਹਾਨੂੰ ਦੱਸਦਾ, ਮੇਰੀ ਭੈਣ ਸਾਹਮਣੇ ਬੈਠੀ ਔਰ ਮੈਂ ਚੁੱਪ ਕਰ ਜਾ, ਮੈਂ ਸੀਰੀਅਸ ਗੱਲਾਂ ਕਰਨ ਦੀ, ਮੈਨੂੰ ਸੀਰੀਅਸ ਗੱਲਾਂ ਨਹੀਂ ਕਰਨ ਦਿੰਦੇ ਤੁਸੀਂ।
ਤੇ ਫਿਰ ਮੈਂ ਉੱਠ ਜਾਂਦੀ ਆ, ਬਣਾ ਲਾ ਇਕੱਲੀ।
ਸੋ ਗਾਇਸ, ਤੁਹਾਨੂੰ ਦੱਸਦੀ ਆ, ਥੋੜਾ ਆਪਣੇ ਬਾਰੇ ਦੱਸਣ ਲੱਗੀ ਹਾਂ ਤੁਹਾਨੂੰ ਕਿ ਇੱਕ ਮੈਂ 12th ਕਰ ਲਈ ਆ, ਮੈਂ ਕੰਪਿਊਟਰ ਡਿਪਲੋਮਾ ਕਰਨ ਦੀ ਆ ਔਰ ਉਹ ਵੀ ਮੋਸਟਲੀ ਹੋ ਹੀ ਚੁੱਕਿਆ ਆ, ਔਰ ਟੀਟੀ ਦਾ ਕੋਰਸ ਵੀ ਕਰਨ ਦੀ ਆ ਮੈਂ, ਉਹਦੀਆਂ ਆਨਲਾਈਨ ਕਲਾਸਾਂ ਲੱਗ ਰਹੀਆਂ ਨੇ।
ਐਂਟੀ। ਉਹਦੀ ਔਨਲਾਈਨ।
ਓਕੇ ਗਾਇਸ, ਕਿਉਂਕਿ ਸਾਡੇ ਸਾਰੇ ਲਈ, ਤੁਹਾਡੇ ਸਭ ਲਈ ਮੈਂ ਇਨਫੋਰਮੇਸ਼ਨ ਮੈਂ ਦੱਸਦਾ ਕਿ ਮੈਂ ਆਹ ਚੀਜ਼ ਕਰ ਰਹੀ ਹਾਂ, ਕਿ ਮੈਨੂੰ ਜ਼ਿਆਦਾ ਵਿਹਲਾ ਪਰਸਨ ਨਾ ਸਮਝਿਓ। ਇਸ਼ੂ ਚੱਲ ਰਿਹਾ ਖੁਦ ਨਾਲ ਹੀ ਕਿ ਕਮਰ ਵਗੈਰਾ 'ਚ ਮੇਰੇ ਪੇਨ ਰਹਿੰਦੀ ਹੈ, ਇਸ ਲਈ ਨਾਲ ਮਤਲਬ ਥੋੜ੍ਹੇ ਟਾਈਮ ਤੋਂ ਬਾਅਦ ਸਟਾਰਟ ਕਰਾਂਗੇ ਔਰ ਉੱਥੋਂ ਦਾ ਥੋੜ੍ਹਾ ਕਲਿੱਪ ਬਣਾਵਾਂਗੀ, ਇਸ ਲਈ ਤੁਸੀਂ ਮੇਰੇ ਵਲੋਗ ਦੇਖਿਆ ਕਰੋ। Okay guys, like, comment, share, subscribe ਜ਼ਰੂਰ ਕਰਿਆ ਕਰੋ, ਠੀਕ ਹੈ ਜੀ? ਅਗਰ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਆ, ਮੇਰੀ ਇੰਸਟਾ ਆਈਡੀ ਉੱਤੇ ਵੀ ਜਾ ਕੇ ਮੈਨੂੰ ਫੋਲੋ ਕਰ ਲਿਓ, ਮੈਂ ਡਿਸਕ੍ਰਿਪਸ਼ਨ 'ਚ ਆਪਣਾ ਲਿੰਕ ਦੇ ਦਾਂਗੀ ਔਰ ਉੱਥੇ ਵੀ ਜਾ ਕੇ ਮੈਨੂੰ ਸਪੋਰਟ ਕਰਿਓ। ਅੱਜ ਕੱਲ੍ਹ ਹੁੰਦਾ ਕਿ ਕੁੜੀਆਂ ਨੂੰ ਸਪੋਰਟ ਨਹੀਂ, ਲੇਕਿਨ ਮੇਰੇ ਘਰ ਵਿੱਚ ਹੈਗਾ ਆ, ਜਿੱਦਾਂ ਕਈ ਬਣਾਉਣ ਨਹੀਂ ਦਿੰਦੇ ਵੀਡੀਓ ਵਗੈਰਾ, ਲੇਕਿਨ ਮੇਰੇ ਘਰ ਦੇ ਬਣਾਉਣ ਦਿੰਦੇ ਨੇਗੇ, ਕਿਉਂਕਿ ਇਸ ਵਿੱਚ ਕੋਈ ਗਲਤ ਕੰਮ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਸਾਰੇ ਮੇਰੇ ਬ੍ਰਦਰਸ ਆਉਂਦੇ ਨੇਗੇ, ਫੈਮਿਲੀ ਆਉਂਦੀ, ਮੇਰੀ ਮੰਮਾ ਪਾਪਾ, ਮੰਮਾ ਆਉਂਦੇ ਨੇ, ਪਾਪਾ ਫਿਲਹਾਲ ਅਜੇ ਨਹੀਂ ਆਏ, ਲੇਕਿਨ ਉਹਨਾਂ ਨੂੰ ਵੀ ਕਿਸੇ ਦਿਨ ਵਲੋਗ 'ਚ ਲੈ ਕੇ ਆਵਾਂਗੀ। ਦੱਸਦਾ ਕਿ ਵਿਊ ਤਾਂ ਆਉਂਦੇ ਨੇ ਮੇਰੇ ਵਲੋਗ ਤੇ, ਵਲੋਗ ਦੇਖਦੇ ਵੀ ਹੋ, ਲੇਕਿਨ ਲਾਈਕ ਵੀ ਕਰ ਦਿਆ ਕਰੋ, ਮਿਹਰਬਾਨੀ ਹੋ ਜਾਏਗੀ ਤੁਹਾਡੀ ਮੇਰੇ ਤੇ। ਸੋ ਮੇਰਾ ਇਹੀ ਆ ਕਿ ਤੁਸੀਂ ਅਗਰ ਮੇਰਾ ਵਲੋਗ ਦੇਖਦੇ ਹੋ ਤਾਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਓਕੇ ਗਾਇਜ਼, ਔਰ ਬੈਲ ਆਈਕਨ ਨੂੰ ਕਲਿੱਕ ਕਰਿਆ ਕਰੋ ਤਾਂ ਕਿ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਕੋਲ ਆਇਆ ਕਰੇ ਜਦੋਂ ਵੀ ਮੈਂ ਵਲੋਗ ਪੋਸਟ ਕਰਿਆ ਕਰਾਂ।
ਗਾਇਸ, ਮੈਨੂੰ ਲੱਗਦਾ ਤੁਸੀਂ ਲਾਈਕ ਕਰਨਾ ਭੁੱਲ ਜਾਂਦੇ ਹੋ, ਸੋ ਰੱਬ ਦਾ ਵਾਸਤਾ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਆ ਜੀ। ਸੋ ਗਾਇਸ, ਇੱਥੇ ਆਪਣੇ ਵਲੌਗ the and ਕਰਦੇ ਆ, ਅਗਲੇ ਵਲੌਗ 'ਚ ਮਿਲਦੇ ਆ। Okay guys, bye.